ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਨਿਗਰਾਨੀ ਹੇਠ ਫਰੀਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਇਨਸਟਾਗ੍ਰਾਮ ਵਾਸੀ ਕਾਰਵਾਈ ਕਰਦੇ ਆ ਰਹੇ ਆ ਤੇ ਜਦੋਂ ਵੀ ਕੋਈ ਫਰੀਕੋਟੋਂ ਕਿਸੇ ਕੋਤੇ ਵੀ ਇਨਫੋਰਮੇਸ਼ਨ ਮੰਗਦੀ ਮਾੜੇ ਸਾਕਾ ਤੋਂ ਜਿਹੜੀ ਕੰਮੀ ਕਾਰਵਾਈ ਕੀਤੀ ਜਾਂਦੀ ਇਸੇ ਹੀ ਲੜੀ ਤਹਿਤ ਸਾਡੇ ਏਐਸਸੀ ਰਾਜ ਸਿੰਘ ਜੋ ਸਦਰ ਫਰੀਕੋਟ ਨੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਅਦੇ ਨੂੰ ਅੰਜਾਮ ਦੇਣ ਦਿਨ ਲੱਗੇ ਨੇ ਤਾਂ ਸਾਡੇ ਰਾਜ ਸਿੰਘ ਪੀਸ ਪਾਰਟੀ ਲੈ ਕੇ ਉਥੇ ਮੌਕੇ ਤੇ ਪਹੁੰਚੇ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੇ ਮੌਕੇ ਦੇ ਜਿਹੜੇ ਪੰਜ ਨੇ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਪੰਜੇ ਹੀ ਬਠਿੰਡਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਤੇ ਜਿਹੜਾ ਸੁਖਮੰਦਰ ਸਿੰਘ ਆ ਵਾਸੀ ਚੱਕ ਫਤਿਹ ਸਿੰਘ ਜ਼ਿਲ੍ਹਾ ਬਠਿੰਡਾ ਇਹਦੇ ਤੋਂ ਪਹਿਲਾਂ ਇੱਕ ਮੁਕਸ਼ਾ ਸਾਹਿਬ ਕੇ ਪੱਤਾ ਦਰਜੇ ਤੇ ਕੁਲਵਿੰਦਰ ਸਿੰਘ ਕਰਤਾਰਪੁਰ ਥਾਣਾ ਜ਼ਿਲ੍ਹਾ ਬਠਿੰਡਾ ਤੇ ਇਸ ਤੋਂ ਪਹਿਲਾਂ ਮਕਦਮਾ ਦਰਜ ਇਹ ਪਹਿਲਾਂ ਵੀ ਜਿਹੜੇ ਜਿਹੜੇ ਆਪਣੀ ਬੇਲਆਉਟ ਨੇ ਬਾਹਰ ਆਏ ਨੇ ਤੇ ਇਹ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ ਹੋਂਡਾ ਸਿਟੀ ਕਾਰ ਇੱਕ ਮੋਟਰਸਾਈਕਲ ਤਿੰਨ ਕਾਪੇ ਇੱਕ ਅਖੰਡਾ ਟਿਕਲੋਏ ਦੀ ਅੰਗਰਾਰੀ ਵਾਲਾ ਜਿਹੜਾ ਮਾਰੂਥਿਆਫ ਮਿਲੇ ਨੇ ਤੇ ਇਹਨਾਂ ਤੇ ਅਸੀਂ ਮਕਦਮਾ ਨੰਬਰ 236 ਮਿਤੀ 16/10 ਨੂੰ ਆਰਗੈਨਿਕ ਕ੍ਰਾਈਮ ਤਹਿਤ ਅਸੀਂ ਦਰਜ ਕੀਤਾ ਹੈ ਜਿਹਨਾਂ ਨੂੰ ਅੱਜ ਅਸੀਂ ਮਾਜੂਕ ਕੋਰਟ ਵਿੱਚ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛ ਕੇ ਕਰਕੇ ਕੀਤੀ ਜਾਵੇਗੀ ਕਿ ਇਹ ਕੇਸ ਵਾਦਾ ਤੋਂ ਅਨਜਾਮ ਦੀ ਅੰਝਾਰੇ ਸੀ ਤੇ ਇਸ ਤੋਂ ਪਹਿਲਾਂ ਵੀ ਜੇ ਹੋਰ ਵੀ ਇਹਨਾਂ ਕੋਈ ਵਾਦਾ ਤਾਂ ਅਨਜਾਮ ਕੀਤਾ ਹੈ ਉਹ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ ਇਹ ਸਭ ਅਸੀਂ ਇਸ ਤੋਂ ਲੈ ਕੇ ਆ